ਉਹੋ ਭਾਜੀ ਪੇਛੇ ਰੱਖੋ ਬਣਾਇਆ ਭਾਜੀ ਸਿਰ ਪਿਛੇ ਰੱਖੋ ਬਣਾਇਆ 13 ਬਸੇ ਸੁਮਿਤ ਮੋੜ ਹੈ ਜਿਨ੍ਹਾਂ ਨੂੰ ਸਵੇਰੇ ਕੀ ਇਨਫੋਰਮੇਸ਼ਨ ਮਿਲੀ ਕਿ ਗੁਲਾਗੜ ਰੋਡ ਤੇ ਪੀਜੀਆ ਦੇ ਵਿੱਚ ਕੁਝ ਜਿਹੜੇ ਕ੍ਰਾਈਮਨਲ ਰਹਿ ਰਹੇ ਨੇ ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕੇ ਧਰ ਕੇ ਇੱਥੇ ਆ ਕੇ ਲੁਕੇ ਹੋਏ ਨੇ ਜਿਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਮਰਾਜ ਐਸਐਸਓ 13 ਬਸੇ ਸੁਮਿਤ ਮੋੜ ਏਜੀਡੀਐਫੀ ਸਦੀ ਐਂਟੀ ਕ੍ਰਾਈਮ ਟਾਸਕ ਫੋਰਸ ਦੀ ਜਿਹੜੀ ਟੀਮ ਹੈ ਉਹ ਨਾਲ ਇਹਨਾਂ ਨੇ ਇਸ ਏਰੀਆ ਦੇ ਵਿੱਚ ਆ ਕੇ ਜਦੋਂ ਤਬੀਸ਼ ਕੀਤੀ ਤੇ ਇੱਥੇ ਚੈੱਕ ਕੀਤਾ ਤਾਈ ਬੀਜੀ ਦੇ ਵਿੱਚ ਜਦੋਂ ਉਹ ਫਸਟ ਬਲੌਕ ਤੇ ਗਏ ਇਹਨਾਂ ਨੇ ਕਮਰਾ ਘੜਕਾਇਆ ਤੇ ਅੱਪਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਉਸ ਤੋਂ ਬਾਅਦ ਜਦੋਂ ਬਲੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ ਉਹਨੇ ਮਾਰ ਦੇਣ ਦੀ ਨੀਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ ਉਹਦੇ ਲੱਖ ਦੇ ਵਿੱਚ ਇੰਜਰੀ ਹੋਈ ਹੈ ਫਾਇਰ ਆਲ ਵਿੱਚ ਇੰਜਰੀ ਹੋਈ ਹੈ ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਜਾਂ ਨੂੰ ਮਾਰਨ ਦੀ ਨੀਅਤ ਨਾਲ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦਾ ਨਾਮ ਸੁਮਿਤ ਵਿਸ਼ਨੋਈ ਹੈ ਮਾਈਕ ਨੀਚੇ ਰੱਖ ਲਓ ਇਹ ਬੇਸਿਕਲੀ ਹਰਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ ਉੱਥੇ ਹਰਮਾਨਗੜ੍ਹ ਜ਼ਿਲ੍ਹੇ ਦੇ ਉੱਤੇ ਮਕਾਗੀ ਪ੍ਰਸ਼ਾਦ ਨਾਮ ਦੇ ਵਿਅਕਤੀ ਦਾ 35 ਸਾਲ ਦੀ ਉਮਰ ਦਾ ਲੜਕਾ ਸੀਗਾ ਉਹਦੀ ਤੇਂਦੇਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਕੇਸ ਦੇ ਵਿੱਚ ਜਿਹੜਾ ਮੇਨ ਅਕਿਊਜ਼ ਸੀਗਾ ਉਥੇ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਫਾਇਰਆਮ ਜੋ ਇਸ ਕਿਤਾਇ ਵਿੱਚ ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ ਕਿੰਜ ਹੋਇਆ ਤੇ ਅਸੀਂ ਇਹਨੂੰ ਹੁਣ ਨਾਮ ਦੇ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫ ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰਾਸ ਫਾਇਰ ਉਹਨੇ ਕਿੰਨੇ ਕਿਤੇ ਸੀ ਕਿੰਨੇ ਕਿਤੇ ਫੁਲ ਸੀ ਇੱਕ ਵਾਰ ਲਾਈਵ ਚੱਲ ਰਿਹਾ ਜੇ ਜਿਹੜੀ ਡਾਕਟਰ ਸਾਹਿਬ ਨੇ ਇਸ ਕਿਲਾ ਨਾਲ ਰੱਖਿਆ ਹੋਣਾ ਕੱਲੇ ਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ ਸਾਹਿਬੀ ਪੁਲਿਸ ਪਾਰਟੀ ਨੇ ਬੜੀ ਬਹੁਤ ਟੀਨਾ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ ਬਟ ਉਸਵਾਜ ਲਈ ਕ੍ਰਾਸ ਫਾਇਰ ਦੇ ਵਿੱਚ ਹਿੰਜੜਵਾ ਹੈ ਬਾਕੀ ਕਿਹੜੇ ਇਲੈਕਟ ਫਾਇਰਿੰਗ ਦੇ ਹੈ ਜਿਹੜੀ ਅਨਿਕ੍ਰਾਂਸੀ ਟੀਮ ਮਾਰੀ ਐਗਜ਼ਾਮਨ ਕਰਕੇ ਸੀ ਜਿੰਨੇ ਕਿਹਾ ਤੋਂ ਰਹਿ ਰਹੇ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ ਕੋਈ ਇਥੇ ਵੀ ਵਾਰ ਰਾਤ ਨੂੰ ਅੰਜਾਮ ਦੇਣਾ ਚਾਹੀਦਾ ਹੈਗਾ ਰਿਕਵਰ ਕੀ ਕੀ ਹੋਏ ਸੋ ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਮੋਰ ਦਾ ਪਿਸਟਲ ਚਾਰ ਜਿਹੜੇ ਆ ਗਾੜੀ ਨੇ ਰਿਕਵਰ ਹੋਏ ਉਸ ਤੋਂ ਬਿਨਾ ਜਿਹੜੀ ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਪਿਛਲੇ 10 ਕੰਬਰ ਦਿਨ ਤੋਂ ਇਹ ਕੰਮ ਹੋਇਆ ਸੀ 14 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਮਨਸ਼ਣ ਕੀਤੀ ਉਹ ਤੋਂ ਬਾਅਦ ਇਹ ਲੋਕ ਦੇਖ ਰਿਹਾ ਸੀ ਕਿ ਇਹ ਲੋਕ ਕਿੱਥੇ ਕਿੱਥੇ ਗਏ ਆ ਇਹ ਸਾਰੀ ਅਸੀਂ ਇਨਵੈਸਟੀਗੇਟ ਸਰ ਇੱਥੇ ਕੋਈ ਆਈਡੀ ਪ੍ਰੂਫ ਇਹਨੇ ਆਪਣਾ origignal ਦਿੱਤਾ ਸੀ ਕਿਵੇਂ ਦੇਖੋ ਅਸੀਂ ਇਸ ਏਰੀਆ ਦੇ ਵਿੱਚ ਜਿਹੜੇ ਘੋੜੀ ਪੀਜੀ ਹੈ ਇਹਨਾਂ ਨੂੰ ਸਰ ਇਹਨਾਂ ਨੂੰ ਜ਼ਮੀਨ ਕਰਾਂਗੇ ਸੱਦੇ ਸਚਤਾ ਵੀ ਇੱਥੇ ਨੇ ਜੇ ਕੋਈ ਇਹਨਾਂ ਨੇ ਆਪਣੇ ਰੂਟ ਰੈਵੋਲੂਸ਼ਨ ਨਹੀਂ ਮੇਰਾ ਸਵਾਲ ਇਹ ਹੈ ਕਿ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵਸੇ origignal ਅਸੀਂ ਇਨਵੈਸਟੀਗੇਟ ਕਰਾਂਗੇ ਇਹਨਾਂ ਦੇ ਪੀਜੀ ਦੇ ਹੋਂਦ ਤੋਂ ਬਲਾਇਆ ਸੀ ਇਕੱਲਾ ਹੀ ਸੀ ਦਾ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ ਉਹਦਾ ਨਾਮ ਪੰਕਜ ਮਲਿਕ ਹੈ ਉਹ ਵੀ ਅਸੀਂ ਇਹਦੇ ਨਾਲ ਹੀ ਅਰਾਊਂਡ ਅਪ ਕੀਤਾ ਹੈ ਸਰ ਅਸੀਂ ਸਾਰਾ ਇਹ ਹੁਣ ਇਨਵੈਸਟਿਗੇਟ ਕਰਾਂਗੇ ਉਹਦੇ ਤੋਂ ਵੀ ਕੁਝ ਬਰਾਮਦ ਹੋਇਆ ਸੀ ਇਹ ਉਹ ਅਸੀਂ ਹੁਣ ਪੂਰੀ ਸਰਚ ਕਰਾਵਾਂਗੇ ਸਾਰੇ ਫੋਰੈਂਸਿਕ ਟੀਮ ਨਾਲ ਤੇ ਸਰ ਇੱਕ ਮਾਮਲਾ ਤੁਸੀਂ ਦੱਸਿਆ ਜਿਹੜਾ ਨੇ ਅੰਜਾਮ ਦਿੱਤਾ ਉਸ ਤੋਂ ਇਲਾਵਾ ਵੀ ਇਹਦੀ ਕੋਈ ਹਿਸਟਰੀ ਹੈਗੀ ਹੈ ਉਹ ਸਾਰੀ ਅਸੀਂ ਮਾਨਨਗੜ ਡਿਸਟ੍ਰਿਕਟ ਦੇ ਵਿੱਚ ਤਿਆਰ ਕਰਕੇ ਹਰਿਆਣਾ ਤੇ ਇਹ ਕਿਹੜੇ ਗਰੋਂ ਨਾਲ ਗੈਂਗ ਨਾਲ ਸੰਬੰਧਿਤ ਰੱਖਦਾ ਸੀਗਾ ਮੁਗੀ ਪਤੀ ਤੋਂ ਹੀ ਪਤਾ ਲੱਗਿਆ ਕਿ ਇਹ ਜਿਹੜਾ 18 ਤਰੀਕ ਨੂੰ ਇਹਨਾਂ ਨੇ ਕਰਿਆ ਕਿਤਾ ਸੀ ਇਹ ਲਾਰੈਂਸ ਵੀ ਸੋਰੀ ਜੀ ਐਨ ਐਸ ਅਸੋਸੀਏਟਡ ਹੈ ਲਾਰੈਂਸ ਬਿਸ਼नोई ਜੀ ਦਾ ਮਤਲਬ ਫਰੈਕਸ਼ਨਸ ਤੇ ਇਹਨਾਂ ਨੇ ਜਿਹੜਾ ਇਹ ਮਤਲਬ ਉਹ ਮਾਈ ਕਰ ਪਤਾ ਲੱਗਿਆ ਹੋਵੇ ਇੱਥੇ ਲੁਕੇ ਹੋਈ ਸੀ ਕੋਈ ਵੱਡੀ ਬਾਤ ਰਾਤ ਨੂੰ ਅੰਜਾਮ ਦੇਣਾ ਸੀ ਕਿਉਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਹੋਏ ਜਿੰਨਾ ਕਾਰਟੂਜ ਵੀ ਰਿਕਵਰ ਹੋਇਆ ਇਸ ਤੋਂ ਹਲੇ ਸਿਖਣੀ ਥੋੜੀ ਜਿਹੀ ਪਨਾਹੀ ਇਨਸੀਡੈਂਟ ਹੋਇਆ ਇਸ ਤੋਂ ਬਾਅਦ ਅਸੀਂ ਇੰਕੀਚਾਇਨ ਨੂੰ ਪੁਲਿਸ ਸਾਹਿਬ ਨਾਲ ਸੀ ਸ਼ੁਰੂ ਕਿ ਜੇ ਕੋਈ ਸਰ ਇਹ ਜਿਹੜਾ ਇੱਥੇ ਲੁਕੇ ਇੱਥੇ ਕੋਈ ਲੋਕਲ ਲਿੰਕ ਵੀ ਹੈ ਜਿਹਨੇ ਇੱਥੇ ਲੁਕੋਇਆ ਹੋਵੇ ਮਦਦ ਕੀਤੀ ਹੋਵੇ ਜਿਹੜਾ ਇਹਦੇ ਨਾਲ ਲੜਕ ਪੰਕਜ ਆਇਆ ਉਹਦਾ ਪੰਕਜ ਮਲਿਕ ਨਾਮ ਹੈ ਅਸੀਂ ਹੁਣ ਇਹ ਪੂਰਾ ਇਗਜ਼ਾਮਿਨ thoroughli investigate ਕਰਾਂਗੇ ਵੀ ਇਹ ਰੂਮ ਦੇ ਵਿੱਚ ਇਹ PG ਦੇ ਵਿੱਚ ਕਿਉਂ ਆਇਆ ਕਿਨੇ ਇਹਨੂੰ ਕੰਦਰਾ ਪਾਇਆ ਸਰ تیرੇ ਦਾ ਪਤਾ ਲੱਗਾ ਹਰਿਆਣਾ ਕਿਹੜੇ ਜ਼ਿਲ੍ਹੇ ਤੋਂ ਇਹ ਲੜਕਾ ਕਿਹੜੇ ਸ਼ਹਿਰ ਦਾ ਜਿਹੜਾ ਇਹ ਅਕਿਊਜ਼ਡ ਹੈ ਇਹ ਹਰਮੰਗਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਨਹੀਂ ਦੂਜਾ ਹਰਿਆਣੇ ਵਾਲਾ ਜਿਹੜਾ ਸੋਨੀਪਟ ਦੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਨਹੀਂ ਸਰੀ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰਾਇਆ ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ ਦੇ ਕਿਤੇ ਜਾਂ ਦੇਤੇ ਪਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਰ ਇਹ ਕਿਹੜੇ ਵਹੀਕਲ ਤੇ ਇੱਥੇ ਪਹੁੰਚੇ ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ ਅਸੀਂ ਇਨਵੈਸਟੀਗੇਟ ਕਰਨਾ ਹੈ ਹਾਂ ਬਿਲਕੁਲ ਠੀਕ ਹੈ